ਉੱਪਰ ਪਾਣੀ ਚਲਵਾ ਦਿਓ।
ਉਹ ਮੋਟਰ ਚਲਾ ਦਿਓ ਨੀਚੇ।
ਯਾਰ, ਤੁਸੀਂ ਸਾਡੀ ਆਵਾਜ਼ ਨਹੀਂ ਸੁਣ ਰਹੇ, ਜੋ ਅਸੀਂ ਬੋਲ ਰਹੇ ਹਾਂ ਉਹ ਸੁਣ ਇੰਨਾ ਦਿਮਾਗ ਤੇ
ਅੱਧੀ ਬਾਲਟੀ, ਅੱਧੀ ਬਾਲਟੀ।
ਅਸੀਂ ਸੈਣੀ ਸਾਹਿਬ ਦਾ ਔਰ ਨਗਰ ਕੌਂਸਲ ਨਕੋਦਰ ਦਾ, ਖਾਸ ਕਰਕੇ ਰਮਨੀਤ ਐਰੀ ਜੀ ਦਾ ਬਹੁਤ ਦਿਲੋਂ।
ਹਾਂਜੀ ਸਰ, ਸਰ ਕੀ ਮਾਮਲਾ ਜੀ ਇਹ?
ਮਾਮਲਾ ਕੁਛ ਨਹੀਂ, ਅਸੀਂ ਸ਼ੋਭਾ ਯਾਤਰਾ ਨੂੰ ਅੱਜ ਗੁਰੂ ਰਵਿਦਾਸ ਮਹਾਰਾਜ ਜੀ ਦੀ ਸ਼ੋਭਾ ਯਾਤਰਾ ਸੀ, ਜਿਹਨੂੰ ਅਸੀਂ ਫਾਟਕ ਤੋਂ ਪਾਰ ਰਵਿਦਾਸ ਮੁਹੱਲਾ ਹੈਗਾ, ਉੱਥੇ ਤੱਕ ਛੱਡ ਕੇ ਆਏ ਸੀਗੇ। ਤੇ ਕਿਸੇ ਨੇ ਮੈਨੂੰ ਕਾਲ ਕੀਤੀ ਕਿ ਇੱਥੇ ਕਪਾਨੀਆ ਫਰਨੀਚਰ ਹੈ, ਉਹਦੇ ਟੌਪ ਫਲੋਰ ਦੇ ਉੱਤੇ ਕਾਫੀ ਅੱਗ ਲੱਗੀ ਹੋਈ ਹੈ। ਤੇ ਜਿਸ ਤੇ ਅਸੀਂ ਸਾਡੀ ਟੀਮ ਅਲਰਟ ਤੇ ਸੀ, ਅਸੀਂ ਵਿਦਇਨ 3-4 ਮਿੰਟਸ ਇੱਥੇ ਪਹੁੰਚ ਗਏ ਸੀਗੇ। ਤੇ ਇਹਦੇ ਜਿਹੜਾ ਟੌਪ ਫਲੋਰ ਸੀ, ਉੱਥੇ ਫੋਮ ਪਈ ਹੋਈ ਸੀਗੀ ਤੇ ਨੀਅਰ ਬਾਈ ਇੱਕ ਮੈਰਿਜ ਵੀ ਚੱਲ ਰਹੀ ਹੈ। ਹੁਣ ਇਹ ਤੇ ਨਹੀਂ ਪਤਾ ਲੱਗਾ ਕਿ ਕਿਸ ਕਾਰਨ ਨਾਲ ਅੱਗ ਲੱਗੀ ਹੈ, ਪਰ ਛੱਤ ਦੇ ਉੱਤੇ ਜਿਹੜੀ ਫੋਮ ਸੀ ਉਹਨੂੰ ਕਾਫੀ ਜ਼ਿਆਦਾ ਅੱਗ ਲੱਗੀ ਹੋਈ ਸੀਗੀ ਤੇ ਨਾਲ ਦੀ ਵੀ ਐਡਜੋਇਨਿੰਗ ਬਿਲਡਿੰਗ ਹੈ। ਤੇ ਸਾਡੀ ਟੀਮ ਨੇ ਜਸਟ 10 ਕੁ ਮਿੰਟ 'ਚ ਹੀ ਸਾਰੀ ਅੱਗ ਅਸੀਂ ਫਾਇਰ ਬ੍ਰਿਗੇਡ ਦੇ ਆਉਣ ਤੋਂ ਪਹਿਲੇ ਹੀ ਅਸੀਂ ਉਹਨੂੰ ਅੱਗ ਨੂੰ ਕਾਬੂ ਪਾ ਲਿਆ, ਕਿਉਂਕਿ ਉੱਪਰ ਟੈਂਕੀਆਂ ਸੀਗੀਆਂ, ਬਾਲਟੀਆਂ ਨਾਲ ਪਾਣੀ ਭਰ ਭਰ ਕੇ ਅਸੀਂ ਉਹਨੂੰ ਬਿਲਕੁਲ ਹੀ ਉਸੀ ਲੈਂਟਰ ਦੇ ਉੱਤੇ ਉਹਨੂੰ ਬਿਲਕੁਲ ਸਨਿਫ ਕਰ ਲਿਆ। ਕੋਈ ਵੀ ਅੱਗੇ ਨੁਕਸਾਨ ਨਹੀਂ ਹੋਇਆ, ਨਾ ਕੋਈ ਅੱਗੇ ਅੱਗ ਗਈ ਤੇ ਕੰਟਰੋਲ ਹੋ ਗਈ।
ਉੱਪਰ ਕੋਈ ਸਮਾਨ ਵਗੈਰਾ ਹੋਰ ਵੀ ਸੀਗਾ ਕਿ ਫੋਮ?
ਨਹੀਂ, ਸਿਰਫ ਫੋਮ ਵਗੈਰਾ ਹੀ ਸੀਗੀ। ਬਾਕੀ ਤੇ ਹੁਣ ਧੂੰਆਂ ਇੰਨਾ ਹੈ ਉੱਪਰ ਕਿ ਡਸਟ ਇੰਨੀ ਸੀ, ਇੰਨਾ ਨਹੀਂ ਸਾਨੂੰ ਦਿਖਿਆ। ਸਾਡਾ ਟਾਰਗੇਟ ਇਹ ਸੀ ਕਿ ਅੱਗ ਦੂਸਰੀ ਜਗ੍ਹਾ ਕਿਤੇ ਨਾ ਜਾਏ, ਦੂਸਰੇ ਰੂਮ 'ਚ ਨਾ ਜਾਏ, ਤੇ ਛੱਤ ਤੇ ਰਹੀ, ਛੱਤ ਤੇ ਅਸੀਂ ਉਹਨੂੰ ਕਾਬੂ ਕਰ ਲਿਆ ਜੀ। Thank you.
ਹਾਂਜੀ ਪ੍ਰਧਾਨ ਜੀ, ਕੀ ਇਹ ਇੱਥੇ ਗੱਲਬਾਤ ਹੋਈ ਹੈ?
ਅੱਜ ਨਾ ਜੀ ਸ਼ਾਮ ਜਦੋਂ ਝਾਂਕੀਆਂ ਜਾ ਰਹੀਆਂ ਸੀ ਗੁਰੂ ਰਵਿਦਾਸ ਦੀਆਂ, ਉਸ ਤੋਂ ਬਾਅਦ ਇੱਥੇ ਸਾਡੇ ਵਿਸ਼ਵਕਰਮਾ ਮਾਰਕੀਟ ਵਾਲਿਆਂ ਨੇ ਲੰਗਰ ਲੂੰਗਰ ਲਗਾਇਆ ਹੋਇਆ ਸੀਗਾ ਤੇ ਮੈਂ ਤਾਂ ਖਾਣਾ ਖਾ ਕੇ ਉੱਪਰ ਸੈਰ ਕਰਨ ਨਿਕਲਿਆ। ਜਦ ਦੇਖਿਆ ਤਾਂ ਇੱਧਰੋਂ ਮਤਲਬ ਧੂੰਆਂ ਜਿਹਾ ਉੱਠਦਾ ਸੀ। ਧੂੰਆਂ ਉੱਠਦਾ ਉੱਠਦਾ ਦੇਖ ਕੇ ਲਾਟਾਂ ਉੱਠਣ ਲੱਗ ਪਈਆਂ ਬਹੁਤ ਵੱਡੀਆਂ ਵੱਡੀਆਂ, ਮਤਲਬ ਅੱਗ ਲੱਗ ਗਈ। ਤੇ ਉਹਦੇ ਕਰਕੇ ਫਿਰ ਜਦੋਂ ਸਾਰਾ ਫਾਇਰ ਬ੍ਰਿਗੇਡ ਨੂੰ ਵੀ ਔਰ ਬਾਕੀ ਪ੍ਰਸ਼ਾਸਨ ਜਿਹੜਾ ਸਾਰਾ ਸੱਦਿਆ, ਸਾਰੇ ਮੌਕੇ ਤੇ ਪਹੁੰਚ ਗਏ ਆ। ਸਾਰਿਆਂ ਨੇ ਆਪਣਾ ਬੜਾ ਵਧੀਆ ਕੰਮ ਕੀਤਾ ਔਰ ਅੱਗ ਤੇ ਤਕਰੀਬਨ ਫਾਇਰ ਤੋਂ ਪਹਿਲਾਂ ਹੀ ਕਾਫੀ ਹੱਦ ਤੱਕ ਕਾਬੂ ਪਾ ਲਿਆ ਸੀ। ਪਰ ਹੁਣ ਜਿਹੜਾ ਫਾਇਰ ਵਾਲਾ ਕੰਮ ਹੈਗਾ, ਮੁੰਡੇ ਹੁਣ ਲੱਗੇ ਹੋਏ ਆਪਣਾ ਤੇ ਫਾਇਰ ਤੇ ਕਾਬੂ ਪਾ ਲਿਆ। ਕਹਿਣ ਦਾ ਮਤਲਬ ਵੀ ਲੱਗਦੀ ਬਹੁਤ ਮੇਜਰ ਅੱਗ ਸੀਗੀ, ਪਰ ਪ੍ਰਮਾਤਮਾ ਦਾ, ਸਾਈਂ ਜੀ ਦਾ ਸ਼ੁਕਰ ਆ ਵੀ ਜਿਹੜਾ ਅੱਗ ਜਿਹੜੀ ਹੈਗੀ ਆ ਉਹ ਮੇਜਰ ਨਹੀਂ ਰਹੀ ਔਰ ਬੜੀ ਥੋੜ੍ਹੀ ਜਿਹੀ ਅੱਗ ਸੀਗੀ, ਜਿਹਦੇ ਕਰਕੇ ਇਹਨਾਂ ਨੇ ਜਲਦੀ ਇੱਥੇ ਕਾਬੂ ਜਿਹੜਾ ਉਹ ਪਾ ਲਿਆ।
ਹਾਂਜੀ ਭਾਜੀ, ਕੀ ਨਾਮ ਜੀ?
ਮੇਰਾ ਨਾਮ ਵਿਸ਼ਾਲ ਕਪਾਨੀਆ ਜੀ।
ਭਾਜੀ, ਕੀ ਗੱਲਬਾਤ ਹੋਈ ਸੀ?
ਸਾਡੇ ਉੱਪਰ ਫਰਨੀਚਰ ਦੀ ਵੇਸਟੇਜ ਪਈ ਹੁੰਦੀ ਹੈ, ਕੋਈ ਕਾਰਨ ਕਰਕੇ ਉੱਥੇ ਅੱਗ ਲੱਗ ਗਈ ਸੀਗੀ। ਅੱਗ ਲੱਗੇ ਕਰਕੇ ਥੋੜਾ ਜਿਹਾ ਜ਼ਿਆਦਾ ਹੋ ਗਿਆ। ਇਸ ਕਰਕੇ ਅਸੀਂ ਮਤਲਬ ਕਿ ਫੇਰ ਸਾਡੇ ਜਿੰਨੇ ਵੀ ਸੱਜਣ ਹੈਗੇ ਆ ਸਾਰੇ ਆਸ ਪੜੋਸ ਦੇ, ਉਹਨਾਂ ਨੇ ਬਹੁਤ ਸਾਡੀ ਹੈਲਪ ਕੀਤੀ। ਉਸ ਖਾਸ ਕਰਕੇ ਸਾਡੇ ਤੋਂ ਪਹੁੰਚਣ ਤੋਂ ਪਹਿਲਾਂ ਇਹਨਾਂ ਨੇ ਅੱਗ ਨੂੰ ਕੰਟਰੋਲ ਕਰ ਲਿਆ ਸੀਗਾ। ਔਰ ਸਾਡੇ ਜਿਹੜੇ ਖਾਸ ਆਪਣੇ ਸੈਣੀ ਸਾਹਿਬ ਔਰ ਆਪਣੇ ਨਗਰ ਕੌਂਸਲ ਦੇ ਪ੍ਰਧਾਨ ਨਵਨੀਤਾ ਐਰੀ ਜੀ ਦੀ, ਅਸੀਂ ਉਹਨਾਂ ਦਾ ਦੋਨਾਂ ਦਾ ਬਹੁਤ ਧੰਨਵਾਦ ਕਰਦੇ ਦਿਲੋਂ। ਉਹਨਾਂ ਨੇ ਸਾਡੇ ਤੋਂ ਆਉਣ ਤੋਂ ਪਹਿਲਾਂ ਬਹੁਤ ਜ਼ਿਆਦਾ ਸਾਡਾ ਹੈਲਪ ਕੀਤੀ ਉਹਨਾਂ ਨੇ।
ਕਿਉਂਕਿ ਦੇਖਣ ਦੇ ਵਿੱਚ ਆਉਂਦਾ ਸੀ ਸੈਣੀ ਸਾਹਿਬ ਜਿਹੜੇ ਹੈਗੇ ਐਸਐਚਓ ਸਾਹਿਬ, ਉਹ ਆਪ ਹੀ ਬਾਲਟੀਆਂ ਚੱਕ ਕੇ ਉਹਨਾਂ ਨੇ ਅੱਗ ਬੁਝਾਈ।
ਸੈਣੀ ਸਾਹਿਬ ਨੇ ਸਾਡੇ ਨਾਲ, ਬ੍ਰਦਰ ਦੀ ਸਾਡੇ ਨਾਲ ਸਾਡੀ ਬਿਲਡਿੰਗ ਆ, ਉਹਨਾਂ ਨੇ ਉੱਪਰ ਜਾ ਕੇ ਆਪ ਖੁਦ ਪਾਣੀ ਦੀਆਂ ਬਾਲਟੀਆਂ ਭਰ ਭਰ ਕੇ ਅੱਗ ਨੂੰ ਕੰਟਰੋਲ ਕੀਤਾ ਔਰ ਅੱਗ ਤੇ ਪਾਣੀ ਭਜਾਇਆ।
ਉੱਪਰ ਹੈ ਕੀ ਸੀਗਾ?
ਉੱਪਰ ਸਾਡੇ ਫਰਨੀਚਰ ਦੀ ਜਿੱਦਾਂ ਵੇਸਟੇਜ ਪਈ ਹੁੰਦੀ ਆ, ਫੋਮ ਵੇਸਟੇਜ ਹੁੰਦੀ, ਉਹਦੇ ਕਰਕੇ ਹੋ ਗਿਆ ਸਰ।
ਤੇ ਕਿੰਨੀ ਕੁ ਪਈ ਸੀਗੀ ਇਹ?
ਕਾਫੀ ਪਈ ਹੁੰਦੀ ਸਾਡੇ ਕੋਲ, ਪੂਰਾ ਪਰਹਾਲ ਭਰਿਆ ਹੋਇਆ ਸੀਗਾ।
ਕਿੰਨਾ ਕੁ ਟਾਈਮ ਲੱਗਾ ਅੱਗ ਬੁਝਾਉਣ ਨੂੰ?
ਬਸ ਸਾਡੇ ਆਉਣ ਤੋਂ ਪਹਿਲਾਂ ਬੁਝਾ ਤੀ ਕਾਫੀ ਕਾਫੀ।
ਪਤਾ ਲੱਗਾ?
ਕਾਰਨ ਹੁਣ ਕਹਿ ਨਹੀਂ ਸਕਦੇ ਕੋਈ, ਬਾਕੀ ਹੁਣ ਦੇਖਾਂਗੇ, ਚੈੱਕ ਕਰਾਂਗੇ ਕਿੱਦਾਂ ਲੱਗੀ ਆ, ਕੋਈ ਚੱਕਰ ਨਹੀਂ। ਬਾਕੀ ਹੁਣ ਦੇਖਾਂਗੇ ਕਿ ਪਟਾਕਿਆਂ ਕਰਕੇ ਆ ਕਿ ਕੋਈ ਤਾਰ ਦੀ ਤਾਰ ਕਰਕੇ ਹੋਈ ਆ, ਬਾਕੀ ਮੌਕੇ ਤੇ ਦੇਖਦੇ ਆ ਹੁਣ।
ਹਾਂਜੀ ਭਾਜੀ, ਕੀ ਨਾਮ ਜੀ?
ਮੇਰਾ ਨਾਮ ਸੁਨੀਲ ਪਟਾਰਾ ਜੀ।
ਸੁਨੀਲ ਜੀ, ਕੀ ਗੱਲਬਾਤ ਹੋਈ ਸੀ?
ਸਰ, ਸਾਨੂੰ ਜਿਹੜੀ ਆ 10:06 ਤੇ ਫਾਇਰ ਅਫਸਰ ਸ਼੍ਰੀ ਅਜੇ ਗੋਇਲ ਜੀ ਦਾ ਟੈਲੀਫੋਨ ਰਾਹੀਂ ਸੂਚਨਾ ਮਿਲੀ ਹੈ ਕਿ ਆਪਣਾ ਦਾ ਫਰਨੀਚਰ ਪੈਲਸ ਜਿਹੜਾ ਕਪਾਨੀਆ ਫਰਨੀਚਰ ਹਾਊਸ ਦੇ ਵਿੱਚ ਅੱਗ ਲੱਗੀ ਹੋਈ ਹੈ, ਸਹਾਇਤਾ ਲਈ ਜਿਹੜਾ ਤੁਰੰਤ ਪਹੁੰਚਿਆ ਜਾਵੇ। ਫਾਇਰ ਬ੍ਰਿਗੇਡ ਦੀ ਟੀਮ ਜਿਹੜੀ ਆ ਨਕੋਦਰ ਦੀ ਮੌਕੇ ਤੇ ਜਿਹੜੀ ਆ ਪਹੁੰਚੀ ਆ ਜੀ, ਤੇ ਤੁਰੰਤ ਜਿਹੜੀ ਆ ਪ੍ਰਧਾਨ ਜੀ ਅਤੇ ਕਾਰਜ ਸਾਧਕ ਅਫਸਰ ਜੀ ਦੇ ਹੁਕਮਾਂ ਅਨੁਸਾਰ ਜਿਹੜੀ ਆ ਸ਼ਾਹਕੋਟ ਵੀ ਫਾਇਰ ਅਫਸਰ ਜੀ ਵੱਲੋਂ ਕਾਲ ਕਰ ਦਿੱਤੀ ਗਈ ਸੀ ਤੇ ਉਹ ਮੌਕੇ ਤੇ ਉਹ ਵੀ ਆ ਗਏ ਨੇ ਜੀ। ਤੇ ਮੌਕੇ ਤੇ ਆ ਕੇ ਦੇਖਿਆ ਸੀਗਾ ਜੀ, ਅੱਗ ਜਿਹੜੀ ਇਹਨਾਂ ਦੇ ਟੌਪ ਜਿਹੜੀ ਉੱਪਰ ਆ ਟੈਰਸ ਕਹਿ ਸਕਦੇ ਆਪਾਂ ਜਿਹਨੂੰ, ਟੈਰਸ ਤੇ ਲੱਗੀ ਸੀਗੀ, ਫੋਮ ਪਈ ਸੀ, ਲੱਕੜ ਪਈ ਸੀ, ਹੋਰ ਵੀ ਵੇਸਟ ਜੋ ਕਹਿ ਸਕਦੇ ਆਪਾਂ ਉਹਨੂੰ ਪਈ ਸੀ। ਪਟਾਕਿਆਂ ਦਾ ਕਰਕੇ ਲੱਗੀ ਹੈ ਜੀ, ਨਾਲ ਜਾਗੋ ਚੱਲਣ ਡਈ ਹੈ ਜੀ, ਤੇ ਜਾਗੋ ਦੇ ਜਿਹੜੀ ਪੇਟੀ ਨੂੰ ਕਿਤੇ ਅੱਗ ਲਾਈ ਹੋਣੀ ਹੈ ਤੇ ਉਹਦੇ ਸ਼ਰਲੇ ਉੱਡ ਕੇ ਡਿੱਗੇ ਹੋਣੇ ਉੱਪਰ, ਉਹਦਾ ਕਰਕੇ ਅੱਗ ਫੈਲੀ ਹੈ। ਤੇ ਅੱਗ ਥੱਲੜੇ ਫਲੋਰ ਤੇ ਕਿਤੇ ਵੀ ਨਹੀਂ ਸੀਗੀ ਜੀ। ਮੌਕੇ ਤੇ ਪਹੁੰਚ ਕੇ ਫਾਇਰ ਬ੍ਰਿਗੇਡ ਦੀ ਟੀਮ ਨੇ ਤੁਰੰਤ ਜਿਹੜਾ ਅੱਗ ਉੱਤੇ ਕਾਬੂ ਪਾ ਲਿਆ ਜੀ।
ਹੁਣ ਕੰਟਰੋਲ 'ਚ?
100% ਕੰਟਰੋਲ ਹੈ ਸਰ।